ਹੈਲੋ, ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਆਪਣੇ ਨਿੱਕੇ ਦੀ ਆਈ ਆ ਮੂਨ ਬਾਲ, ਹੈ ਨਾ? ਤੇ ਇਹ ਕਰੂਗਾ ਇਹਦੀ ਓਪਨਿੰਗ। ਚੱਲ ਪੁੱਤ ਕਰ ਲੈ। ਮੈਂ ਕਰ
ਉਹ ਕੈਂਚੀ।
ਲੈ, ਮੈਂ ਖੋਲ ਕੇ ਦੇ।
ਇੱਕ ਮਿੰਟ, ਇੱਕ ਮਿੰਟ, ਇੱਥੇ ਕੱਟ ਲੱਗੇਗਾ।
ਸ਼ਿੰਦੇ, ਕਿੰਨਾ ਕੁ ਵਧੀਆ ਲੱਗੀ ਜਾਂਦਾ?
ਹੈ?
ਕਿੰਨਾ ਕੁ ਵਧੀਆ ਲੱਗਦਾ?
ਬਹੁਤ।
ਬਹੁਤ ਵਧੀਆ ਲੱਗਦਾ। ਖੁਸ਼ ਆ? ਖੁਸ਼ ਆ?
ਹਾਂ।
ਵਿੱਚੋਂ ਕੀ ਨਿਕਲੂ? ਭਾਵੇਂ ਛੋਟੀ ਜਿਹੀ ਬੋਲ ਨਿਕਲੇ।
ਪਤਾ ਹੀ ਨਹੀਂ।
ਹੈ, ਪਤਾ ਹੀ ਨਹੀਂ ਕੀ ਨਿਕਲੂ।
ਨਿੱਕੀ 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 ਜਿਹੀ ਵਾਲੇ ਕਿ ਬਹੁਤ ਲੜ ਪੈ
ਟੱਪੇ ਖਾਂਦੀ ਤੇ ਨਹੀਂ ਤੇ ਜੇ ਵਿੱਚੋਂ ਕੁਛ ਨਿਕਲੇ ਨਾ ਫਿਰ?
ਫਿਰ ਕੀ, ਬੈਂਕ ਵਾਲਿਆਂ ਨੂੰ ਜਾ ਕੇ ਕਵਾਂਗੇ।
ਇਹ ਬੈਂਕ ਵਾਲੇ ਥੋੜ੍ਹਾ ਦਿੰਦੇ ਆ, ਬੈਂਕ ਵਾਲੇ ਤੋਂ ਮਿਲਦੀ ਹੁੰਦੀ ਹੈ। ਕਿਹੜਾ ਕਲਰ ਸੀ, ਦੱਸ ਕਿਹੜਾ ਕਲਰ?
ਰੈੱਡ।
ਰੈੱਡ, ਦੇਖ ਲਿਆ। ਓ
ਬਹੁਤ ਵਧੀਆ।
ਕਿਵੇਂ ਲੱਗੀ?
ਬਹੁਤ ਵਧੀਆ।
ਬਹੁਤ ਵਧੀਆ। ਚਲ ਦੇਖ ਫਿਰ ਕਿੰਨਾ ਕੁ ਟੱਪਾ ਪਾਉਂਦੀ ਹੈ। ਸਿੰਦਰ ਨੂੰ ਮੂਨ ਬਾਲ ਕਾਹਤੋਂ ਕਹਿੰਦੇ ਆ? ਹੈ, ਮੂਨ ਬਾਲ ਕਿਉਂ ਕਹਿੰਦੇ ਇਹਨੂੰ? ਇਹ ਚ ਕੀ ਮੂਨ ਬਾਲ ਵਾਲਾ?
ਕਿਉਂਕਿ ਇਹ ਸਾਡੇ ਦਾ ਹੀ ਆ।
ਚੰਦ ਤੋਂ ਆਈ ਆ?
ਯਾਰ।
ਚੰਦ ਤੋਂ ਨਹੀਂ ਆਈਗੀ, ਇਹਨੇ ਜਦੋਂ ਟੱਪਾ ਮਾਰੀ ਤਾਂ ਚੰਦ ਤੱਕ ਜਾਂਦੀ ਆ।
ਹਾਂਜੀ, ਹੁਣ ਹੋ ਗਈ ਜੀ ਸ਼ਾਮ ਤੇ ਹੁਣ ਆਪਾਂ ਚੋਵਾਂਗੇ ਧਾਰਾਂ। ਤੇ ਆਪਣੀ ਇੱਕ ਮੱਝ ਤੇ ਇੱਕ ਗਾਂ ਮਿਲਦੀ ਆ ਤੇ ਇੱਕ ਜਿਹੜੀ ਨਾਲ ਵਾਲੀ ਮੱਝ ਖੜੀ ਆ, ਇਹ ਦੁੱਧੋਂ ਭੱਜੀ ਹੋਈ ਆ ਹੁਣ। ਤੇ ਮਿਲਣ ਦਾ ਮਤਲਬ ਇਹ ਹੁੰਦਾ ਕਿ ਇਸ ਮਾਲਵੇ ਦੇ ਵਿੱਚ ਜਿਹੜਾ ਪਸ਼ੂ ਦੁੱਧ ਦਿੰਦਾ, ਦੁਧਾਰੂ ਪਸ਼ੂ ਆ, ਜਿਹਨੂੰ ਅਸੀਂ ਚੋਣਾ ਹੁੰਦਾ ਤੇ ਅਸੀਂ ਉਹਨੂੰ ਕਹਿੰਦੇ ਆ ਵੀ ਇਹ ਮਿਲਦਾ, ਤੇ ਜਿਹੜੀ ਦੁੱਧ ਨਾ ਦੇਵੇ ਤੇ ਉਹਨੂੰ ਕਹਿੰਦੇ ਆ ਵੀ ਇਹ ਦੁੱਧ ਤੋਂ ਭੱਜਿਆ ਹੋਇਆ। ਪਰ ਸ਼ਾਇਦ ਅੱਜ ਕੱਲ੍ਹ ਦੇ ਜਿਹੜੇ ਨਵੇਂ ਬੱਚੇ ਨੇ, ਇਹਨਾਂ ਨੂੰ ਇਹ ਚੀਜ਼ ਦਾ ਨਹੀਂ ਪਤਾ, ਕਿਉਂਕਿ ਸ਼ਹਿਰ ਦੇ ਵਿੱਚ ਤਾਂ ਖਾਸ ਤੌਰ 'ਤੇ ਮੇਰੇ ਕੋਲ ਉੱਥੇ ਦੁਕਾਨ ਦੇ ਉੱਪਰ ਵੀ ਕਈ ਵਾਰੀ ਕੋਈ ਕਸਟਮਰ ਆਉਂਦੇ ਆ ਤੇ ਨਾਲ ਬੱਚੇ ਹੋਣ, ਤਾਂ ਇਸ ਤਰ੍ਹਾਂ ਦੀ ਕੋਈ ਗੱਲ ਵੀ ਹੋਵੇ ਪਸ਼ੂਆਂ ਦੀ ਤੇ ਉਹਨਾਂ ਨੂੰ ਕਹਿ ਦਈਏ ਵੀ ਹਾਂਜੀ ਹੁਣ ਦੁੱਧ ਹੈ ਨਹੀਂ, ਭੱਜੀਆਂ ਭੱਜੇ ਹੋਏ ਨੇ ਪਸ਼ੂ, ਤਾਂ ਉਹਨਾਂ ਨੂੰ ਇਹ ਗੱਲ ਸਮਝ ਨਹੀਂ ਆਉਂਦੀ। ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਉਹ ਘਰੋਂ ਭੱਜ ਜਾਂਦੇ ਆ। ਘਰੋਂ ਨਹੀਂ ਭੱਜਦੇ, ਉਹਦਾ ਮਤਲਬ ਹੁੰਦਾ ਕਿ ਉਹ ਦੁੱਧ ਨਹੀਂ ਦੇ ਰਹੇ ਹੁਣ, ਉਹਨੂੰ ਆਪਾਂ ਭੱਜਣਾ ਕਹਿੰਦੇ ਹਾਂ, ਤੇ ਜਿਹੜਾ ਦੁੱਧ ਦਿੰਦਾ ਹੋਵੇ ਉਹਨੂੰ ਆਪਾਂ ਮਿਲਣਾ ਕਹਿੰਦੇ ਹਾਂ, ਪਸ਼ੂ ਮਿਲਦੇ ਆ। ਤੇ ਮੈਨੂੰ ਲੱਗਦਾ ਅੱਜ ਮੇਰੇ ਪਿੱਛੋਂ ਨਾ ਇਹ ਇਹਦੇ ਗਲ ਦੇ ਵਿੱਚ ਸੰਗਲੀ ਪਾਤੀ ਵਿਚਾਰੀ ਦੇ, ਤੇ ਜੁਗਨੀ ਸਾਡੀ ਹਜੇ ਨਿੱਕੀ ਆ ਤੇ ਮੈਨੂੰ ਥੋੜ੍ਹੀ ਜਿਹੀ ਹੈਵੀ ਲੱਗੀ ਇਹਦੀ ਸੰਗਲੀ, ਇਸ ਕਰਕੇ ਆਪਾਂ ਇਹ ਲਾ ਦਾਂਗੇ ਤੇ ਰੱਸਾ ਹੀ ਪਾਵਾਂਗੇ ਹਲੇ, ਕਿਉਂਕਿ ਇਹ ਤੋਂ ਇੰਨਾ weight ਨਹੀਂ ਚੱਕਿਆ ਜਾਣਾ ਹੈਗਾ, ਕਿਉਂਕਿ ਇਹ ਹਜੇ ਬੱਚਾ ਛੋਟਾ ਹਲੇ। ਨਾਲੇ ਤਾਂ ਸਾਡਾ ਬਹੁਤ ਹੀ ਪਿਆਰਾ ਬੱਚਾ, ਇਹਨੂੰ ਅਸੀਂ ਬਹੁਤ ਸਾਰੇ ਜਣੇ ਬਹੁਤ ਪਿਆਰ ਕਰਦੇ, ਬਹੁਤ ਸਿਆਣੀ ਹੈ ਇਹ।
ਹਾਂਜੀ, ਹੁਣ ਆਪਾਂ ਧਾਰਾਂ ਚੋਲੀਆਂ ਤੇ ਜਦੋਂ ਧਾਰਾਂ ਚੋਲ ਕੇ ਤੇ ਉਦੋਂ ਬਾਅਦ ਇਹ ਆਪਣੇ ਦੋ ਬਿੱਲੀਆਂ ਨੇ ਤੇ ਇਹ ਜ਼ਰੂਰ ਬੈਠੀਆਂ ਹੁੰਦੀਆਂ ਤਿਆਰ। ਜਿੰਨਾ ਟਾਈਮ ਆਪਾਂ ਧਾਰਾਂ ਨਹੀਂ ਚੋਂਦੇ, ਓਨਾ ਟਾਈਮ ਸਾਰਾ ਪਸ਼ੂਆਂ ਦੇ ਅੱਗੇ ਪਿੱਛੇ ਉੱਥੇ ਤੁਰੀਆਂ ਫਿਰਦੀਆਂ, ਫਟਾਫਟ ਧਾਰ ਚੋਵੋ, ਸਾਨੂੰ ਦੁੱਧ ਪਾਓ। ਇਹਨਾਂ ਦਾ ਇੱਕ ਟਾਈਮ ਹੀ ਬੰਨਿਆ ਹੋਇਆ, ਕਿਤੇ ਵੀ ਹੋਣ ਇਸ ਟਾਈਮ ਤੇ ਇਹਨਾਂ ਨੇ ਇੱਥੇ ਘਰੇ ਆ ਜਾਣਾ ਹੈਗਾ। ਹਜੇ ਇੱਕ ਇਹਦੇ ਨਾਲ ਦੀ ਆਈ ਨਹੀਂ ਹੋਈ, ਬਸ ਉਹ ਵੀ ਇੱਥੇ ਉਹ ਆ ਗਈ ਜੀ। ਬਸ ਹੁਣ ਇਹ ਵੀ ਆ ਗਈ, ਇਹ ਦੋਨਾਂ ਨੇ ਇਹਨਾਂ ਨੇ ਦੁੱਧ ਪੀਣਾ, ਦੁੱਧ ਪੀ ਕੇ ਫਿਰ ਚਲੇ ਜਾਣਾ। ਜਦ ਤੱਕ ਇਹਨਾਂ ਨੂੰ ਦੁੱਧ ਨਾ ਪਾਈਏ ਉਦੋਂ ਤੱਕ ਇਹਨਾਂ ਨੇ ਇੱਥੇ ਬੈਠੀਆਂ ਰਹਿਣਾ ਹੈਗਾ। ਤੇ ਆਪਣੀ ਪਾਰਕ ਤੂੜੀ ਕਰਕੇ ਖਰਾਬ ਹੋ ਗਈ ਹੁਣ, ਪਰ ਫਿਰ ਵੀ ਕੁਛ ਬੂਟੇ ਬਚ ਗਏ ਆ। ਚਲੋ ਉਹਨਾਂ ਨੂੰ ਪਾਣੀ ਪੂਣੀ ਦੇ ਕੇ ਆਪਾਂ ਦੇਖਾਂਗੇ ਵੀ ਅੱਗੇ ਤਿਆਰ ਹੋ ਜਾਣ ਤਾਂ। ਬਹੁਤ ਵਧੀਆ ਲਗਾਏ ਹੋਏ ਸੀ ਤੇ ਹੁਣ ਇਹ ਤੂੜੀ ਵੀ ਪਾਉਣੀ ਜ਼ਰੂਰੀ ਸੀਗੀ ਤੇ ਹੋਰ ਕੋਈ ਜਗ੍ਹਾ ਨਹੀਂ ਸੀਗੀ ਇਸ ਜਗ੍ਹਾ ਤੇ, ਉੱਪਰ ਹੀ ਬਣਾ ਦਿੱਤਾ ਕੁੱਪ, ਉਹਦੇ ਕਰਕੇ ਪਾਰਕ ਦੇ ਵਿੱਚ ਥੋੜ੍ਹਾ ਜਿਹਾ ਤੂੜੀ ਤੂੜੀ ਹੋਈ ਪਈ। ਜਦੋਂ ਵੀ ਹਵਾ ਆਉਂਦੀ ਹੈ, ਚੱਲਦੀ ਹੈ ਤੇ ਸਾਰੀ ਤੂੜੀ ਨੀਚੇ ਉੱਡ ਕੇ ਆ ਜਾਂਦੀ ਹੈ। ਹਾਂਜੀ, ਹੁਣ ਨਾ ਸੌਣ ਦੀ ਬਿਲਕੁਲ ਤਿਆਰੀ ਸੀ, ਰੋਟੀ ਵੀ ਖਾ ਲਈ, ਦੁੱਧ ਵਗੈਰਾ ਪੀ ਲਿਆ ਤੇ ਹੁਣ ਇਹ ਨਿੱਕੇ ਨੂੰ ਜੀ ਕੀਤਾ ਵੀ ਮੈਂ ਤਾਂ ਹੁਣ ਖਾਣਾ ਜੀ ਭੋਗ। ਇਹ ਪਤਾ ਨਹੀਂ ਮਹੀਨੇ ਦੇ ਵਿੱਚ ਨਾ ਇੱਕ ਦੋ ਵਾਰੀ ਹੁੰਦਾ ਹੀ ਇਸ ਤਰ੍ਹਾਂ ਕਿ ਬੱਚੇ ਨਾ ਮੇਰੇ ਸ਼ੁਰੂ ਤੋਂ ਗਿੱਝੇ ਹੋਏ ਆ, ਰਾਤ ਨੂੰ ਸੌਣ ਦੇ ਟਾਈਮ ਤੇ ਇਹਨਾਂ ਨੇ ਭੋਗ ਖਾਣਾ, ਭੋਗ ਪ੍ਰਸ਼ਾਦ ਮੀਨਸ ਕਿ ਇਹਨਾਂ ਨੇ ਬਣਵਾਉਣਾ ਹੀ ਬਣਵਾਉਣਾ। ਤੇ ਬਿਲਕੁਲ ਸੌਣ ਦੇ ਟਾਈਮ ਹੁਣ ਸਾਢੇ ਨੌ ਦਾ ਟਾਈਮ ਸੀ ਤੇ ਕਹਿੰਦੇ ਨਹੀਂ ਮੰਮਾ, ਅਸੀਂ ਤਾਂ ਭੋਗ ਖਾਣਾ ਬਣਾ ਕੇ ਲਿਆਓ। ਤਾਂ ਹੁਣ ਆਪਾਂ ਇਹਨਾਂ ਵਾਸਤੇ ਬਣਾਵਾਂਗੇ ਭੋਗ, ਕਿਉਂਕਿ ਇਹਦੇ ਸ਼ਾਇਦ ਮੈਨੂੰ ਇਹ ਲੱਗਦਾ ਕਿ ਅਸੀਂ ਵੀ ਨਾ ਛੋਟੇ ਹੁੰਦੇ ਆਪਣੀ ਮੰਮਾ ਤੋਂ ਜ਼ਰੂਰ ਬਣਾਉਂਦੇ ਹੁੰਦੇ ਸੀ। ਹੁਣ ਦੱਸਦੇ ਵੀ ਹੁੰਦੇ ਨੇ ਉਹ ਵੀ ਤੁਸੀਂ ਛੋਟੇ ਹੁੰਦਿਆਂ ਨੇ ਜਦੋਂ ਵੀ ਕਿਸੇ ਰਾਤ ਨੂੰ ਕਈ ਵਾਰੀ ਸੌਣ ਦੇ ਟਾਈਮ ਤੇ ਕਹਿਣਾ ਕਿ ਅਸੀਂ ਤਾਂ ਪ੍ਰਸ਼ਾਦ ਖਾਣਾ, ਤੇ ਲੱਗਦਾ ਕਿ ਉਹੀ ਬੱਚਿਆਂ ਦੇ ਵਿੱਚ ਆਪਣੇ ਅੱਗੇ ਦੇ ਅੱਗੇ ਹੋ ਜਾਂਦਾ। ਇਸ ਤਰ੍ਹਾਂ ਹੀ ਇਹ ਵੀ ਹੁਣ, ਕਿਉਂਕਿ ਬੱਚਿਆਂ ਦੇ ਨੇ ਨਿੱਕੇ ਨਿੱਕੇ ਕੰਮ ਕਰਨੇ ਬੜੇ ਚੰਗੇ ਲੱਗਦੇ ਆ ਤੇ ਬਾਕੀ ਜਿਹੜੀ ਉਹਨਾਂ ਦੀ ਫੇਵਰੇਟ ਚੀਜ਼ ਹੋ ਹੋਵੇ ਉਹ ਆਪਾਂ ਨੂੰ ਜ਼ਰੂਰ ਉਹਨਾਂ ਨੂੰ ਬਣਾ ਕੇ ਦੇਣੀ ਚਾਹੀਦੀ ਆ। ਤੇ ਇਹ ਰੋਜ਼ ਦਾ ਕੰਮ ਤਾਂ ਨਹੀਂ ਹੁੰਦਾ, ਚਲੋ ਕਦੇ ਕਦੇ ਤਾਂ ਹੁੰਦਾ ਹੀ ਹੈ, ਬੱਚਿਆਂ ਦਾ ਵੀ ਮਨ ਕਰਦਾ ਹੈ ਨਾ। ਤੇ ਕਿੰਨੇ ਵੀ ਥੱਕੇ ਹੋਈਏ ਪਰ ਇਹ ਜ਼ਰੂਰੀ ਹੋ ਜਾਂਦਾ। ਤੇ ਕਿਉਂਕਿ ਸਾਡੀਆਂ ਵੀ ਕਿਤੇ ਨਾ ਕਿਤੇ ਬਚਪਨ ਦੀਆਂ ਯਾਦਾਂ ਸਾਨੂੰ ਅੱਜ ਵੀ ਉਹ ਚੀਜ਼ਾਂ ਖੁਸ਼ੀ ਦਿੰਦੀਆਂ। ਕਈ ਵਾਰੀ ਕਿਸੇ ਜ਼ਿੰਦਗੀ ਤੋਂ ਆਪਾਂ ਬਹੁਤ ਨਾਰਾਜ਼ ਹੋ ਕੇ ਬੈਠੇ ਹੁੰਦੇ ਹਾਂ, ਜਦੋਂ ਬਚਪਨ ਨੂੰ ਆਪਦੇ ਨੂੰ ਯਾਦ ਕਰਦੇ ਹਾਂ ਤਾਂ ਬਿਲਕੁਲ ਖੁਸ਼ ਹੋ ਜਾਂਦੇ ਹਾਂ। ਤੇ ਇਹਨਾਂ ਦੇ ਵੀ ਇਹ ਸ਼ਾਇਦ ਬਚਪਨ ਦੀਆਂ ਯਾਦਾਂ ਬਣ ਜਾਣਗੀਆਂ ਤੇ ਵੱਡੇ ਹੋ ਕੇ ਇਹ ਵੀ ਖੁਸ਼ ਹੋਇਆ ਕਰਨਗੇ ਵੀ ਹਾਂਜੀ, ਅਸੀਂ ਵੀ ਰਾਤ ਨੂੰ ਇਸ ਤਰ੍ਹਾਂ ਆਪਣੀ ਮੰਮਾ ਨੂੰ ਕਹਿੰਦੇ ਸੀ ਤਾਂ ਉਹ ਪ੍ਰਸ਼ਾਦ ਸਾਨੂੰ ਬਣਾ ਕੇ ਉਸੇ ਟਾਈਮ ਦਿੰਦੇ ਹੁੰਦੇ ਸੀ। ਤਾਂ ਕਿਤੇ ਨਾ ਕਿਤੇ ਕਿਉਂਕਿ ਆਪਾਂ ਵੀ ਹੁਣ ਕਿਤੇ ਬੈਠੇ ਹੋਈਏ, ਕਿੰਨੀ ਵੀ ਜ਼ਿੰਦਗੀ ਦੇ ਵਿੱਚ ਨਿਰਾਸ਼ ਹੋਈਏ, ਤੇ ਜਦੋਂ ਆਪਾਂ ਆਪਣੇ ਬਚਪਨ ਨੂੰ ਯਾਦ ਕਰਦੇ ਹਾਂ ਨਾ ਤੇ ਆਪਣੇ ਆਟੋਮੈਟਿਕ ਹੀ ਮੂੰਹ ਦੇ ਉੱਪਰ ਨਾ ਸਮਾਈਲ ਆ ਜਾਂਦੀ ਆ। ਤੁਸੀਂ ਦੇਖਿਓ ਯਾਦ ਕਰਕੇ ਕੋਈ ਵੀ ਗੱਲ ਹੋਵੇ ਹੈ ਨਾ, ਤੇ ਇਹ ਇੱਕ ਉਹੋ ਜਿਹੀਆਂ ਯਾਦਾਂ ਹੋ ਜਾਂਦੀਆਂ ਆਪਣੀਆਂ ਵੀ ਜਿਹੜੀਆਂ ਆਪਾਂ ਕਦੇ ਵੀ ਨਹੀਂ ਭੁੱਲਦੇ, ਭਾਵੇਂ ਕੋਈ ਸੱਤਰ ਸਾਲ ਦਾ ਹੋਵੇ, ਭਾਵੇਂ ਚਾਲੀ ਸਾਲ ਦਾ।
ਤੇ ਭਾਵੇਂ ਤੀਹ ਸਾਲ ਦਾ, ਜਦੋਂ ਆਪਾਂ ਆਪਣੇ ਬਚਪਨ ਨੂੰ ਯਾਦ ਕਰਦੇ ਹਾਂ ਤੇ ਨੈਚੁਰਲੀ ਆਪਾਂ ਸਾਰੇ ਜਣੇ ਬਹੁਤ ਖੁਸ਼ ਹੁੰਦੇ ਹਾਂ, ਕਿਉਂਕਿ ਬਚਪਨ ਦੁਬਾਰਾ ਵਾਪਸ ਨਹੀਂ ਆਉਂਦਾ ਕਦੇ ਵੀ ਤੇ ਇਹਦੀਆਂ ਇੱਕ ਯਾਦਾਂ ਹੀ ਰਹਿ ਜਾਂਦੀਆਂ ਨੇ। ਜਿਵੇਂ ਕਿ ਸਾਡੇ ਇੱਕ ਮੰਮੀ ਨੇ, ਮਾਸੀ ਆ ਸਾਡੇ ਮੇਰੇ ਹਸਬੈਂਡ ਦੇ, ਤੇ ਉਹ ਦੱਸਦੇ ਹੁੰਦੇ ਆ ਬਈ ਜਦੋਂ ਛੋਟੇ ਹੁੰਦੇ ਸੀ ਨਾ, ਕਹਿੰਦੀ ਮੈਂ ਬਹੁਤ ਸ਼ਰਾਰਤੀ ਸੀ, ਤਾਂ ਮੈਂ ਕੀ ਕਰਦਾ ਕਰਨਾ, ਉਹ ਕਹਿੰਦੇ ਕਿ ਮੈਂ ਇੱਕ ਬਾਬਾ ਬਣ ਜਾਂਦੀ ਸੀ ਤੇ ਆਪਣੇ ਸਾਰੇ ਭੈਣ ਭਰਾਵਾਂ ਨੂੰ, ਚਾਚੇ ਤਾਇਆਂ ਦੇ ਬੱਚਿਆਂ ਨੂੰ ਕਹਿ ਦੇਣਾ ਕਿ ਮੈਂ ਗੁਰਦੁਆਰੇ ਵਾਲਾ ਬਾਬਾ ਤੇ ਤੁਸੀਂ ਮੇਰੇ ਕੋਲ ਨਾ ਪ੍ਰਸ਼ਾਦ ਲੈਣ ਆਇਓ। ਤੇ ਕਹਿੰਦੀ ਮੈਂ ਕੀ ਕਰਨਾ, ਉੱਥੇ ਇਹ ਮਿੱਟੀ ਦੀਆਂ ਰੱਖਣਾ ਤੇ ਉਹਨਾਂ ਨੂੰ ਪ੍ਰਸ਼ਾਦ ਦੇ ਦੇਣਾ ਤੇ ਉਹਨਾਂ ਨੂੰ ਕਹਿਣਾ ਤੁਸੀਂ ਮੈਨੂੰ ਦਾਣੇ ਪਾਇਓ, ਕਿਉਂਕਿ ਗੁਰਦੁਆਰੇ ਉਸ ਟਾਈਮ ਨਾ ਦਾਣੇ ਜ਼ਿਆਦਾ ਲੈ ਕੇ ਜਾਂਦੇ ਸੀ। ਕਹਿੰਦੇ ਉਹਨਾਂ ਸਾਰਿਆਂ ਨੇ ਮੈਨੂੰ ਇੱਕ ਇੱਕ ਮੁੱਠ ਦਾਣੇ ਪਾਉਣੇ ਤੇ ਮੈਂ ਉਹਨਾਂ ਨੂੰ ਮਿੱਟੀ ਦਾ ਪ੍ਰਸ਼ਾਦ ਦੇ ਦੇਣਾ, ਤੇ ਜਦੋਂ ਉਹਨਾਂ ਨੇ ਆਸੇ ਪਾਸੇ ਹੋਣਾ ਤੇ ਮੈਂ ਸਾਰੇ ਦਾਣੇ ਚੱਕ ਕੇ ਦੁਕਾਨ ਤੇ ਵੇਚ ਕੇ ਤੇ ਉਹ ਕੋਈ ਚੀਜ਼ ਲੈ ਲੈਣੀ ਖਾਣ ਦੇ ਲਈ। ਤੇ ਪਰ ਅੱਜ ਵੀ ਉਹ ਇਹ ਗੱਲਾਂ ਨੂੰ ਯਾਦ ਕਰਕੇ ਬਹੁਤ ਖੁਸ਼ ਹੁੰਦੇ ਆ ਤੇ ਹੱਸ ਹੱਸ ਕੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਇੱਕ ਤਰ੍ਹਾਂ ਪਾਣੀ ਆ ਜਾਂਦਾ ਹੈਗਾ, ਕਿਉਂਕਿ ਬਚਪਨ ਜਿਹੜਾ ਹੁੰਦਾ ਨਾ ਬਹੁਤ ਚੰਗਾ ਹੁੰਦਾ ਹੈਗਾ ਤੇ ਇਹਨੂੰ ਆਪਾਂ ਹਮੇਸ਼ਾ ਹੀ ਯਾਦ ਕਰਦੇ ਹਾਂ, ਮਿਸ ਕਰਦੇ ਹਾਂ। ਤੇ ਚਲੋ ਜੀ, ਹੁਣ ਆਪਣੀਆਂ ਗੱਲਾਂ ਬਾਤਾਂ ਕਰਦੇ ਕਰਦੇ ਬਣ ਗਿਆ ਬੱਚਿਆਂ ਦਾ ਪ੍ਰਸ਼ਾਦ ਤੇ ਹੁਣ ਤੁਸੀਂ ਸਾਨੂੰ ਦਿਓ ਇਜਾਜ਼ਤ ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ।